ਐਮਪੀ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਵੱਲੋਂ ਤੇ ਐਮਪੀ ਸਰਬਜੀਤ ਸਿੰਘ ਖਾਲਸਾ ਹੁਣਾਂ ਦੇ ਸੁਨੇਹੇ ਤੇ ਜਿਹੜੇ ਲੋਕ ਇਕੱਠੇ ਹੋਏ ਨੇ, ਸਿੱਖ ਸੰਗਤ ਇਕੱਠੀ ਹੋਈ ਹੈ, ਉਸ ਨੇ ਧਿਆਨ ਹੈ ਜਿਹੜਾ ਉਹ ਜ਼ਰੂਰ ਖਿੱਚਿਆ। ਇਹਦੇ ਬਾਰੇ ਕੀ ਕਹੋਗੇ?
ਇੱਕ ਵਾਰ ਅਕਾਲੀ ਆਗੂ ਤੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਪੁੱਛ ਲਿਆ ਕਿਸੇ ਨੇ, ਜਦੋਂ ਤਾਜੇ ਤਾਜੇ ਝਾੜੂ ਦਾ ਜ਼ੋਰ ਪਿਆ, ਕਹਿੰਦੇ ਜੀ ਉਹ ਬੜਾ ਤੇਜ਼ੀ ਨਾਲ ਵੱਧ ਰਹੇ ਨੇ। ਕਹਿੰਦੇ ਕਾਕਾ, ਪੰਜਾਬ ਦੇ ਵਿੱਚ ਫਸਲਾਂ ਕਿੰਨੀਆਂ ਹੁੰਦੀਆਂ ਨੇ? ਕਹਿੰਦੇ ਜੀ ਦੋ। ਕਹਿੰਦੇ ਇੱਥੇ ਪਾਰਟੀਆਂ ਵੀ ਦੋ ਹੀ ਰਹਿਣਗੀਆਂ, ਵਕਤੀ ਤੌਰ ਤੇ ਆਉਂਦੀਆਂ ਨੇ, ਅਕਾਲੀ ਤੇ ਕਾਂਗਰਸ। ਜਿਹੜਾ ਅਕਾਲੀ ਦਲ 25 ਸਾਲ ਦੇ ਰਾਜ ਦਾ ਸੁਪਨਾ ਲੈਂਦਾ ਸੀ ਉਹ 10 ਸਾਲਾਂ ਤੋਂ ਬਾਅਦ ਅਜਿਹੀ ਸਥਿਤੀ ਬਣ ਗਈ ਕਿ ਨੇੜੇ ਤੇੜੇ ਵੀ ਨਹੀਂ ਕੋਈ ਲੰਘਣ ਦਿੰਦਾ।
ਜੀ, ਇੱਥੇ ਤਾਂ ਫੇਰ ਉਹੀ ਇੱਕ ਗੇੜਾ ਜਿਹੜਾ ਜਿਵੇਂ ਕਹਿੰਦੇ ਪੰਨੇ ਨੂੰ ਵੱਟ ਚੜਾਈ ਜਾਓ ਚੜਾਈ ਜਾਓ, ਰੱਸੀ ਨਾਲ ਉਹਨੇ ਘੁੰਮੀ ਜਾਣਾ। ਸੋ ਮੁੱਖ ਮੰਤਰੀ ਸਾਹਿਬ ਇੱਥੇ ਵੀ ਉਹ ਪਿੰਨਾ ਹੀ ਘੁਮਾਉਂਦੇ ਨਜ਼ਰ ਆਏ, ਕਿਉਂਕਿ ਜਿਹੜੀਆਂ ਚੀਜ਼ਾਂ ਹੋ ਗਈਆਂ ਤੁਸੀਂ ਇੱਕ ਵਾਰੀ ਬੋਲ ਕੇ ਦੱਸਤੀਆਂ, ਉਹਨਾਂ ਨੂੰ ਵਾਰ-ਵਾਰ ਵਾਰ-ਵਾਰ ਇੱਥੇ ਵੀ ਉਹ ਦੁਹਰਾਉਂਦੇ ਆ ਜਿਹੜੇ ਉਹ ਨਜ਼ਰ ਆਏ ਨੇ ਢਿੱਲੋਂ ਸਾਹਿਬ।
ਦੇਖੋ, ਮੁੱਖ ਮੰਤਰੀ ਸਾਹਿਬ ਜਦੋਂ ਸੱਤਾ 'ਚ ਨਹੀਂ ਹੁੰਦੇ ਸੀ ਤਾਂ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਨਿਸ਼ਾਨਾ ਸਾਧਦੇ ਹੁੰਦੇ ਸੀ। ਉਹੀ ਘਸਿਆ ਪੁਰਾਣਾ ਲੈਕਚਰ, ਉਹੀ ਸਾਰਾ ਕੁਝ, ਇਹੀ ਹਾਲ ਉਹ ਬਾਦਲ ਸਾਹਿਬ ਤੇ ਕਹਿ ਜਾਂਦੇ ਸੀ। ਕਹਿੰਦੇ ਮੋਦੀ ਸਾਹਿਬ ਦਾ ਭਾਸ਼ਣ ਤਾਂ ਲਾਲ ਕਿਲੇ ਦੇ ਕਬੂਤਰਾਂ ਨੂੰ ਵੀ ਯਾਦ ਹੋ ਗਿਆ। ਬੜਾ ਵੱਡਾ ਤੰਜ ਕੱਸਦੇ ਸੀ।
ਦੇਖਿਆ ਜਾਵੇ ਤਾਂ ਇਹ ਸਾਰੀਆਂ ਕਾਨਫਰੰਸਾਂ ਇੱਕ ਧਰਮ ਦੇ ਨਾਲ ਸੰਬੰਧਿਤ ਨੇ। ਚਲੋ ਉਹ ਸ਼ਹੀਦ ਹੋਏ, ਉਹ ਵੀ ਇੱਕ ਵੱਡੀ ਸ਼ਖਸੀਅਤ ਸਨ, ਪਰ ਜਿਸ ਤਰ੍ਹਾਂ ਦੀਆਂ ਸਟੇਜਾਂ ਲੱਗ ਕੇ ਜਿਸ ਤਰ੍ਹਾਂ ਦੇ ਸੰਬੋਧਨ ਇੱਥੋਂ ਹੁੰਦੇ ਨੇ, ਕੀ ਅਸੀਂ ਆਉਣ ਵਾਲੇ ਸਮੇਂ 'ਚ ਇਹੀ ਸੁਣਦੇ ਰਵਾਂਗੇ?
ਇਹ ਤਾਂ ਜੇ ਕਿਸੇ ਮਰਨੇ ਤੇ ਵਗ ਜਾਣ ਉੱਥੇ ਨਹੀਂ ਛੱਡਦੇ, ਉੱਥੇ ਵੀ ਜੇ ਸਿਆਸਤ ਨਾ ਕਰਨ ਤੇ ਮੇਰਾ ਤਾਂ ਨਹੀਂ ਖਿਆਲ ਇਹਨਾਂ ਦੀ ਰੋਟੀ ਹਜਮ ਹੁੰਦੀ ਹੈ। ਜਿਹੜੇ ਕੱਲ ਹੈ ਉਹ ਦੋ ਪਾਰਟੀਆਂ ਕਰ ਰਹੀਆਂ ਨੇ, ਇੱਕ ਦਾਗੀ ਤੇ ਦੂਜਿਆਂ ਨੂੰ ਬਾਗੀ ਕਹਿੰਦੇ ਆ।
ਜੀ
ਅੱਜ ਵਾਲੀ ਦੇ ਵਿੱਚ ਤਾਂ ਮੁੱਖ ਮੰਤਰੀ ਸਾਹਿਬ ਵੀ ਗਏ ਸੀ, ਪਰ ਮੁੱਖ ਮੰਤਰੀ ਸਾਹਿਬ ਦਾ ਜਿਹੜੀ ਡੀ ਬਣਾਈ ਗਈ, ਆਮ ਡੀ ਨਾ 10 ਫੁੱਟ ਤੇ ਹੁੰਦੀ ਹੈ ਵੱਧ ਤੋਂ ਵੱਧ ਜਾਂ 15 ਫੁੱਟ ਤੇ।
ਬਿਲਕੁਲ, ਜੀ।
ਮੇਰੇ ਹਿਸਾਬ ਨਾਲ ਜਿੱਦਾਂ ਦੀ ਮੈਂ ਉਹ ਦੇਖ ਰਿਹਾ ਸੀ ਪਿਕਚਰ ਦੇ ਵਿੱਚ, ਉਹ ਘੱਟੋ ਘੱਟ 100 ਫੁੱਟ ਤੇ ਹੋਣੀ ਹੈ। ਇਲਜ਼ਾਮ ਲੱਗਿਆ ਮੁੱਖ ਮੰਤਰੀ ਤੇ ਕਿ ਉੱਥੇ ਬੁਲਟ ਪ੍ਰੂਫ ਸ਼ੀਸ਼ੇ 'ਚ ਬੋਲੇ। ਹੁਣ ਅੱਜ ਬੁਲਟ ਪ੍ਰੂਫ ਸ਼ੀਸ਼ਾ ਲੱਗਿਆ ਸੀ।
ਜੀ।
ਆਪਣੀ ਚੀਜ਼ ਦੇ ਵਿੱਚ ਆਪ ਹੀ ਨਾ ਫਸੋ ਮਾਨ ਸਾਹਿਬ, ਤੁਸੀਂ ਤਾਂ ਲੋਕਾਂ ਦੇ ਹੋ, ਤੁਸੀਂ ਤਾਂ ਲੋਕਾਂ ਦੇ ਮੁੱਦੇ ਚੱਕ ਚੱਕ ਕੇ ਲੋਕਾਂ ਮਤਲਬ ਬੜੇ ਤਰੀਕੇ ਦੇ ਨਾਲ ਲੋਕਾਂ 'ਚ ਲੈ ਕੇ ਜਾਂਦੇ ਸੀ, ਤੇ ਅੱਜ ਤੁਸੀਂ ਉਹ ਕੁਝ ਕਰੋ ਤੇ ਫਿਰ ਲੋਕ ਪੰਜਾਬ ਦੇ ਭਰੋਸਾ ਕਿਹੜੇ ਬੰਦੇ ਤੇ ਕਰਨਗੇ, ਕਿਹੜੀ ਪਾਰਟੀ ਤੇ ਕਰਨਗੇ? ਜਿਹੜਾ ਕੁਝ ਪਿਛਲੇ ਕਰਦੇ ਸੀ ਕੁਝ ਚੀਜ਼ ਨਹੀਂ ਬਦਲੀ, ਬਦਲਿਆ ਤਾਂ ਚਿਹਰੇ ਬਦਲੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ, ਮੈਂ ਹਾਂ ਪ੍ਰਭ ਸਿੱਧੂ। ਵੱਖ-ਵੱਖ ਮੁੱਦਿਆਂ ਤੇ ਚਰਚਾ ਕਰਾਂਗੇ, ਉਸ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਹੁਣਾਂ ਦਾ। ਢਿੱਲੋਂ ਸਾਹਿਬ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਜੀ।
ਜੀ ਢਿੱਲੋਂ ਸਾਹਿਬ, ਸ਼ੁਰੂਆਤ ਕਰੀਏ ਤਾਂ ਬਾਬਾ ਬਕਾਲਾ ਦੇ ਵਿੱਚ ਅੱਜ ਵੱਖ-ਵੱਖ ਤਰ੍ਹਾਂ ਦੀਆਂ ਸਟੇਜਾਂ ਸਜੀਆਂ, ਪਰ ਇੱਕ ਸਟੇਜ ਜਿਹਦੇ ਵੱਲ ਸਾਰਿਆਂ ਦਾ ਧਿਆਨ ਹੈ ਜਿਹੜਾ ਉਹ ਜ਼ਰੂਰ ਗਿਆ, ਉਹ ਸੀ ਜਿਹੜੀ ਪੰਥਕ ਇਕੱਤਰਤਾ ਕੀਤੀ ਗਈ ਸੀ ਐਮਪੀ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਵੱਲੋਂ ਤੇ ਐਮਪੀ ਸਰਬਜੀਤ ਸਿੰਘ ਖਾਲਸਾ ਹੁਣਾਂ ਦੇ ਸੁਨੇਹੇ ਤੇ ਜਿਹੜੇ ਲੋਕ ਇਕੱਠੇ ਹੋਏ ਨੇ, ਸਿੱਖ ਸੰਗਤ ਇਕੱਠੀ ਹੋਈ ਹੈ, ਉਸ ਨੇ ਧਿਆਨ ਹੈ ਜਿਹੜਾ ਉਹ ਜ਼ਰੂਰ ਖਿੱਚਿਆ। ਇਹਦੇ ਬਾਰੇ ਕੀ ਕਹੋਗੇ?
ਪ੍ਰਭ ਸਿੱਧੂ, ਪੰਜਾਬ ਦੇ ਵਿੱਚ ਦੋ ਪਾਰਟੀਆਂ ਹੁੰਦੀਆਂ ਸੀ ਕਿਸੇ ਵੇਲੇ,
ਜੀ।
ਇੱਕ ਕਾਂਗਰਸ ਜਿਹੜੀ ਹੁਣ ਵੀ ਹੈਗੀ ਹੈ, ਦੂਜੀ ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਨੇ ਆਪਦੀ ਸਥਿਤੀ ਆਪਦੇ ਪੈਰਾਂ ਤੇ ਕੁਹਾੜੀ ਆਪ ਹੀ ਮਾਰੀ ਹੈ, ਤੇ ਫਿਰ ਕਰੋਗੇ ਕੀ?
ਜੀ।
ਇੱਕ ਵਾਰ ਅਕਾਲੀ ਆਗੂ ਤੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਪੁੱਛ ਲਿਆ ਕਿਸੇ ਨੇ, ਜਦੋਂ ਤਾਜੇ ਤਾਜੇ ਝਾੜੂ ਦਾ ਜ਼ੋਰ ਪਿਆ, ਕਹਿੰਦੇ ਜੀ ਉਹ ਬੜਾ ਤੇਜ਼ੀ ਨਾਲ ਵਧ ਰਹੇ ਨੇ। ਕਹਿੰਦੇ ਕਾਕਾ, ਪੰਜਾਬ ਦੇ ਵਿੱਚ ਫਸਲਾਂ ਕਿੰਨੀਆਂ ਹੁੰਦੀਆਂ ਨੇ? ਕਹਿੰਦੇ ਜੀ ਦੋ।
ਹੂੰ।
ਕਹਿੰਦੇ ਇੱਥੇ ਪਾਰਟੀਆਂ ਵੀ ਦੋ ਹੀ ਰਹਿਣਗੀਆਂ, ਵਕਤੀ ਤੌਰ ਤੇ ਆਉਂਦੀਆਂ ਨੇ, ਅਕਾਲੀ ਤੇ ਕਾਂਗਰਸ। ਪਰ ਇਹ ਪਾਰਟੀ ਇਸ ਤੇਜ਼ੀ ਨਾਲ ਵਧੀ, ਉਹਨਾਂ ਲੋਕਾਂ ਨੂੰ ਪਾਸੇ ਕਰਕੇ ਆਪ ਸੱਤਾ 'ਚ ਬਹਿ ਗਈ।
ਜੀ।
ਉਹਨਾਂ ਦੀ ਭੁੱਲ ਸੀ, ਲੋਕਾਂ ਦੀ ਨਬਜ ਪਛਾਣਨ 'ਚ ਉਹਨਾਂ ਦੀ ਕਮੀ ਰਹੀ। ਗੁਰੂ ਸਾਹਿਬ ਦੀ ਬੇਅਦਬੀ ਤੋਂ ਬਾਅਦ ਜੋ ਅਕਾਲੀ ਦਲ ਦੇ ਵਿੱਚ ਹੋਇਆ, ਜਿਹੜਾ ਅਕਾਲੀ ਦਲ 25 ਸਾਲ ਦੇ ਰਾਜ ਦਾ ਸੁਪਨਾ ਲੈਂਦਾ ਸੀ, ਉਹ 10 ਸਾਲਾਂ ਤੋਂ ਬਾਅਦ ਅਜਿਹੀ ਸਥਿਤੀ ਬਣ ਗਈ ਕਿ ਨੇੜੇ ਤੇੜੇ ਵੀ ਨਹੀਂ ਕੋਈ ਲੰਘਣ ਦਿੰਦਾ।
ਜੀ, ਹੂੰ।
7 ਸਾਲ ਹੋ ਗਏ ਨੇ, ਹਨਾ।
ਜੀ।
ਪੰਥਕ ਸਿਆਸਤ ਬਹੁਤ ਲੋੜੀਂਦੀ ਹੈ ਜਿਹੜੀ ਨਿਰਸਵਾਰਥ ਹੋਵੇ ਪੰਜਾਬ ਦੇ ਲੋਕਾਂ ਨੂੰ।
ਹੂੰ।
ਅਕਾਲੀ ਦਲ ਨਾਲ ਜਾਣਾ ਨਹੀਂ ਚਾਹੁੰਦੇ, ਕਿਉਂਕਿ ਜਿਹੜਾ ਵੱਡੇ ਪੱਧਰ ਦੇ ਉੱਤੇ ਉਹਨਾਂ ਨੇ ਜੋ ਕੁਝ ਕੀਤਾ ਹੈ, ਆਮ ਭਾਸ਼ਾ ਦੇ ਵਿੱਚ ਇਹ ਲੋਕ ਕਹਿੰਦੇ ਆ ਉਹਨਾਂ ਨੇ ਗਲਤੀਆਂ ਨਹੀਂ ਕੀਤੀਆਂ, ਬੱਜਰ ਗੁਨਾਹ ਕੀਤੇ ਨੇ,
ਹੂੰ।
ਤੇ ਸੰਗਤ ਉਹਨਾਂ ਤੋਂ ਰੁੱਸ ਗਈ।
ਜੀ।
ਸ਼੍ਰੀ ਅਕਾਲ ਤਖਤ ਸਾਹਿਬ ਨੂੰ ਆਪਣੇ ਸਿਆਸੀ ਹਿੱਤਾਂ ਲਈ ਇਹਨਾਂ ਨੇ ਵਰਤਿਆ ਹੈ। ਉਹ ਜਿਹੜਾ ਖਲਾਅ ਆ, ਜਿਹੜੇ ਲੋਕ ਚਾਹੁੰਦੇ ਆ ਕਿ ਪੰਥ ਦੀ ਚੜ੍ਹਦੀ ਕਲਾ 'ਚ ਰਹੇ, ਪੰਥ ਕਦੇ ਢਹਿੰਦੀ ਕਲਾ 'ਚ ਨਹੀਂ ਹੁੰਦਾ, ਪੰਥ ਚੜ੍ਹਦੀ ਕਲਾ 'ਚ ਹੀ ਹੁੰਦਾ ਹਮੇਸ਼ਾ।
ਉਹ ਲੋਕ ਇਸ ਤਲਾਸ਼ ਦੇ ਵਿੱਚ ਨੇ ਕਿ ਇਹਦਾ ਬਦਲ ਕੋਈ ਬਣੇ।
ਜੀ।
ਬਦਲ ਤਾਂ ਬਣੇਗਾ ਜੇ ਨਿਰਸਵਾਰਥ ਹੋਵੇ।
ਹੂੰ।
ਅੱਜ ਬਾਬਾ ਬਕਾਲੇ ਦੇ ਵਿੱਚ ਇਹ ਵੱਡੀ ਇਕੱਤਰਤਾ ਹੋਈ ਉਹਨਾਂ ਦੀ। ਇਸ ਇਕੱਤਰਤਾ ਦੇ ਵਿੱਚ ਸਭ ਤੋਂ ਅਹਿਮ ਪੱਖ ਇਹ ਹੈ, ਭਗਵੰਤ ਮਾਨ ਦਾ ਇਕੱਠ ਸੀਗਾ, ਸਰਕਾਰੀ ਤੰਤਰ ਲੱਗਿਆ ਹੋਇਆ ਸੀ ਇਕੱਠ ਕਰਨ ਵਾਸਤੇ
ਜੀ। ਬਿਲਕੁਲ।
ਦੂਜੀ ਸਟੇਜ ਸੀ ਸ਼੍ਰੋਮਣੀ ਅਕਾਲੀ ਦਲ ਦੀ, ਉਹਨਾਂ ਦੇ ਵੀ ਬਹੁਤ ਸਾਰੇ ਆਗੂ ਅੱਧੇ ਪੰਜਾਬ ਤੋਂ ਲੋਕਾਂ ਨੂੰ ਢੋਣ ਤੇ ਲੱਗੇ ਹੋਏ ਸੀ,
ਹੂੰ।
ਗੱਡੀਆਂ ਵਗੈਰਾ ਦਾ ਪ੍ਰਬੰਧ ਹੋ ਰਿਹਾ ਸੀ। ਇਹਦੇ ਵਿੱਚ ਜਿਹੜਾ ਸਭ ਤੋਂ ਅਹਿਮ ਗੱਲ ਹੈ, ਉਹ ਜਿਹੜਾ ਪੰਥਕ ਇਕੱਠ, ਭਾਈ ਅੰਮ੍ਰਿਤਪਾਲ ਸਿੰਘ ਜੋ ਵੀ ਕਹ ਲਓ, ਪੰਥਕ ਇਕੱਠ ਦੇ ਨਾਂ ਤੇ ਇਹ ਸੱਦਾ ਦਿੱਤਾ ਗਿਆ ਸੀ
ਜੀ।
ਤੇ ਉਹਦਾ ਜਜ਼ਬਾ ਦਿਲੋਂ ਸੀ।
ਹੂੰ।
ਉਹ ਲੋਕ ਆਪਣੇ ਤੌਰ ਤੇ ਉੱਤੇ ਆਪਣੇ ਸਾਧਨਾਂ ਰਾਹੀਂ ਪਹੁੰਚੇ ਜਿੰਨਾ ਕੁ ਉਹਨਾਂ ਦੇ ਕੋਲ ਮਾਇਆ ਦੀ ਇਕੱਤਰਤਾ ਹੈ, ਉਹਦੇ ਵਿੱਚ ਉਹਨਾਂ ਨੇ ਪੰਡਾਲ ਵੀ ਲਾਇਆ, ਉੱਥੇ ਬਰਸਾਤ ਵੀ ਹੋ ਗਈ।
ਪਹੁੰਚੇ ਸਨ। ਹੂੰ।
ਇਹਦੇ ਬਾਵਜੂਦ ਉਹ ਜਜ਼ਬਾ ਅੰਦਰੋਂ ਲੱਗਦਾ ਹੈ। ਪਰ ਪ੍ਰੋਬਲਮ ਇਹ ਹੈ, ਇੱਥੇ ਚੱਬੇ ਦੇ ਵਿੱਚ ਸਰਬੱਤ ਖਾਲਸਾ ਸੱਦਿਆ ਗਿਆ ਤੇ ਉਹ ਸਰਬੱਤ ਖਾਲਸਾ ਕਿਸ ਤਰ੍ਹਾਂ ਦਾ ਹੋ ਕੇ ਰਹਿ ਗਿਆ, ਦੱਸਣ ਦੀ ਲੋੜ ਨਹੀਂ, ਅਸੀਂ ਦੇਖ ਚੁੱਕੇ ਹਾਂ।
ਹੂੰ।
ਉਹ ਸਰਬੱਤ ਖਾਲਸੇ ਨੇ ਪੈਰਲਲ ਜਥੇਦਾਰਾਂ ਦੀ ਚੋਣ ਕਰਤੀ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਚੁਣਤਾ।
ਜੀ।
ਹਾਲਾਂਕਿ ਕਾਰਜਕਾਰੀ ਦੇ ਤੌਰ ਤੇ ਉਹ ਤਾਂ ਜੇਲ੍ਹ 'ਚ ਨੇ, ਧਿਆਨ ਸਿੰਘ ਮੰਡ ਕਰ ਰਹੇ ਨੇ। ਇਸੇ ਤਰ੍ਹਾਂ ਭਾਈ ਅਮਰੀਕ ਸਿੰਘ ਅਜਨਾਲਾ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਜਥੇਦਾਰ ਸੌਂਪਤਾ
ਜੀ।
ਤੇ ਬਲਜੀਤ ਸਿੰਘ ਦਾਦੂਵਾਲ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦਾ।
ਹੂੰ।
ਉਹ ਜੋ ਇਕੱਠ ਹੋਇਆ ਸੀ ਉਹ ਦੇਖਣ ਯੋਗ ਸੀ, 2-2 ਕਿਲੋਮੀਟਰ ਤੱਕ ਲੋਕ ਖੜੇ ਸਨ। ਪਰ ਰਾਜਨੀਤੀ ਜਦੋਂ ਨਾਲ ਹੋਵੇ, ਉੱਥੇ ਜੋਸ਼ ਇਕੱਲਾ ਨਹੀਂ ਚੱਲਦਾ ਹੁੰਦਾ, ਜੋਸ਼ ਦੇ ਨਾਲ ਨਾਲ ਹੋਸ਼ ਵੀ ਚਾਹੀਦਾ।
ਹੂੰ। ਬਿਲਕੁਲ।
ਉਹ ਸਰਬੱਤ ਖਾਲਸੇ ਤੋਂ ਬਾਅਦ ਜੋ ਕੁਝ ਨਿਕਲਿਆ, ਸਿੱਖ ਸੰਗਤ ਦੇ ਮਨ ਦੇ ਵਿੱਚ ਨਿਰਾਸ਼ਤਾ ਆਈ, ਉਹਨੂੰ ਹੋਰੇ ਪਾਸੇ ਤੋਰ ਦਿੱਤਾ ਗਿਆ।
ਹੂੰ।
ਜਾਂ ਇਹ ਕਹੋ ਵਿਸ਼ਵ ਪੱਧਰ ਦੀਆਂ ਏਜੰਸੀਆਂ ਇਹਦੇ ਵਿੱਚ ਕੰਮ ਕਰਦੀਆਂ, ਕੇਂਦਰ ਦੀਆਂ ਵੀ ਕਰਦੀਆਂ ਨੇ, ਲੋਕਲ ਵੀ। ਉਹਨਾਂ ਨੇ ਉਸ ਚੀਜ਼ ਦਾ ਮੂੰਹ ਮਹਾਂਦਰਾ ਹੀ ਬਦਲਤਾ।
ਬਦਲਤਾ।
ਜਿਸ ਤਰੀਕੇ ਦੇ ਨਾਲ ਲੋਕਾਂ ਦਾ ਜੋਸ਼ ਸੀ, ਕੋਈ ਸਿਆਣਾ ਹੋਸ਼ ਵਾਲੇ ਜਿਹੜੇ ਸ਼ਖਸੀਅਤਾਂ ਸੀ ਉਹਨਾਂ ਦੀ ਘਾਟ ਮਹਿਸੂਸ ਹੋਈ ਸਿਆਸੀ ਹਲਕਿਆਂ ਦੇ ਵਿੱਚ, ਉਹਨੂੰ ਆਪਣੇ ਤਰੀਕੇ ਨਾਲ ਬਦਲਿਆ ਤੇ ਲੋਕਾਂ ਦੇ ਵਿੱਚ ਨਿਰਾਸ਼ਤਾ ਹੋਈ ਕਿ ਯਾਰ ਆਹ ਕੀ ਹੋ ਗਿਆ।
ਹੂੰ।
ਉਸ ਤੋਂ ਬਾਅਦ ਜਿਹੜਾ ਅੱਜ ਇਕੱਠ ਹੋਇਆ, ਇਹ ਆਪ ਮੁਹਾਰਾ ਇਕੱਠ ਹੈ।
ਜੀ। ਬਿਲਕੁਲ।
ਇਹਦੇ ਵਿੱਚ ਜਿਹੜੇ ਪ੍ਰਬੰਧਕ ਅੱਗੇ ਲੱਗੇ ਹੋਏ ਨੇ, ਬੜੇ ਸਿਆਣੇ ਬੰਦੇ ਆ ਉਹਨਾਂ 'ਚ ਕਾਫੀ, ਉਹਨਾਂ ਨੂੰ ਚਾਹੀਦਾ ਕਿ ਕੁਝ ਉਹ ਸਿਆਣੇ ਬੰਦੇ ਜਿਨ੍ਹਾਂ ਤੇ ਲੋਕ ਭਰੋਸਾ ਕਰਨ, ਜਿਨ੍ਹਾਂ ਦੀ ਜਿਹੜੀ ਭਰੋਸੇਯੋਗਤਾ ਉਹ ਤੇ ਕੋਈ ਸਵਾਲ ਨਹੀਂ ਹੈ,
ਛਵੀ ਸਾਫ਼ ਹੋਵੇ।
ਹਾਂ, ਉਹ ਲੋਕ ਜੇ ਅੱਗੇ ਆ ਕੇ ਇਹਨੂੰ ਸੰਭਾਲਦੇ ਆ। ਇਸ ਵੇਲੇ ਸਿੱਖ ਧਰਮ ਦੇ ਵਿੱਚ ਸਭ ਤੋਂ ਵੱਡਾ ਦੁਖਾਂਤ ਇਹ ਹੈ, ਇਹਨਾਂ ਲੋਕਾਂ ਨੇ ਭਾਈ ਭਤੀਜਾਵਾਦ ਪੁੱਤਰ ਮੋਹ ਦੇ ਵਿੱਚ ਦੂਜੀ ਕਤਾਰ ਦੇ ਆਗੂ ਪੈਦਾ ਹੀ ਨਹੀਂ ਹੋਣ ਦਿੱਤੇ। ਇੱਥੇ ਬਹੁਤ ਸਾਰੇ ਆਗੂ ਸੀ ਜਿਹੜੇ ਅਗਵਾਈ ਕਰ ਸਕਦੇ ਸੀ, ਜਿਨ੍ਹਾਂ ਨੂੰ ਬਹੁਤ ਪਤਾ ਸੀ ਇਤਿਹਾਸ ਦਾ।
ਬਿਲਕੁਲ।
ਸੋ ਹੁਣ ਜਿਹੜੀ ਇਹ ਇਕੱਤਰਤਾ ਹੋਈ ਹੈ, ਇੱਕ ਵਾਰ ਫੇਰ ਲੋਕਾਂ ਦਾ ਭਰੋਸਾ ਇਸ ਪੰਥਕ ਸਿਆਸਤ ਤੇ ਜਿਹੜੇ ਆਗੂ ਅੱਗੇ ਲੱਗੇ ਆ ਉਹਨਾਂ ਦੇ ਵਿੱਚ ਵੱਝਣ ਲੱਗਿਆ।
ਬਿਲਕੁਲ।
ਸਭ ਤੋਂ ਮੇਨ ਤਾਂ ਹੈਗੇ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਬਾਪੂ ਤਰਸੇਮ ਸਿੰਘ ਜੀ, ਜਾਂ ਜਿਹੜੇ ਤਮਾਮ ਆਗੂ ਅੱਗੇ ਲੱਗੇ ਨੇ। ਅੱਜ ਤੁਸੀਂ ਦੇਖੋ ਉੱਥੇ ਬਹੁਤ ਲੋਕ ਬੋਲ ਰਹੇ ਸਨ। ਉੱਥੇ ਨਵਦੀਪ ਹਰਿਆਣੇ ਵਾਲਾ ਜਿਹੜੇ ਮੁੰਡੇ ਤੇ ਬਹੁਤ ਤਸ਼ੱਦਦ ਹੋਇਆ, ਜਲਬੇੜਾ ਉਹ ਵੀ ਬੋਲਿਆ, ਲੱਖਾ ਸਿਧਾਣਾ ਵੀ ਉੱਥੇ ਆਇਆ।
ਜੀ, ਜਲਬੇੜਾ ਜੀ, ਜੀ,
ਬਹੁਤ ਸਾਰੇ ਉਹ ਲੋਕ ਜਿਨ੍ਹਾਂ ਦੇ ਪਿੱਛੇ ਸੱਦੇ ਤੋਂ ਲੋਕ ਬੁਲਾਉਂਦੇ ਆ, ਆਉਂਦੇ ਆ, ਉਹ ਸ਼ਾਮਲ ਹੋਏ। ਕਿਉਂਕਿ ਜਦੋਂ ਇੱਕ ਇਕੱਤਰਤਾ ਮਹਿਰਾਜ ਪਿੰਡ ਦੇ ਵਿੱਚ ਕੀਤੀ ਗਈ ਸੀ, ਉੱਥੇ ਵੀ ਲੋਕ ਵੱਡੀ ਗਿਣਤੀ ਦੇ ਵਿੱਚ ਗਏ ਸਨ। ਸੋ ਅੱਜ ਇਸ ਇਕੱਤਰਤਾ ਦੇ ਵਿੱਚ ਕੁਝ ਮਤੇ ਪਾਏ ਗਏ ਨੇ, ਲਗਭਗ ਪੌਣੀ ਦਰਜਨ ਦੇ ਲਗਭਗ ਉਹਨਾਂ ਦੇ ਵਿੱਚੋਂ ਇੱਕ ਅਹਿਮ ਮਤਾ ਹੈ, ਬਾਕੀ ਤਾਂ ਇਹਨਾਂ ਨੇ ਜੋ ਪਾਏ ਨੇ, ਅਹਿਮ ਮਤੇ ਦੇ ਵਿੱਚ ਇਹ ਹੈ ਕਿ 20 ਅਕਤੂਬਰ ਤੱਕ, 10 ਦਿਨ ਇਹ ਨੇ, 20 ਉਹ ਨੇ, 30 ਮਹੀਨਾ 31 ਦਾ ਹੈ ਤੇ ਮਹੀਨਾ ਹੋਰ ਪਾ ਲਓ ਵਿੱਚ, ਤਕਰੀਬਨ 2 ਮਹੀਨੇ ਦਾ ਟਾਈਮ ਹੈ।
ਜੀ।
ਜੇ 20 ਅਕਤੂਬਰ ਤੱਕ ਬੰਦੀ ਸਿੰਘਾਂ ਦੀ ਰਿਹਾਈ ਨਾ ਹੋਈ ਤਾਂ ਇਹ ਪੰਥਕ ਇਕੱਠ ਦੇ ਜਿਹੜੇ ਮੋਹਰੀ ਆਗੂ ਨੇ ਉਹ ਫਿਰ ਸੰਘਰਸ਼ ਦੇ ਰਾਹ ਤੁਰਨਗੇ, ਬੱਚੇ ਬੱਚੇ ਨੂੰ ਸੱਦਾ ਦੇਣਗੇ ਕਿ ਤੁਸੀਂ ਆਓ ਇਸ ਸੰਘਰਸ਼ ਦੇ ਵਿੱਚ ਨਾਲ ਚੱਲੋ।
ਜੀ
ਇੱਕ ਇੱਕ ਚੀਜ਼ ਜਿਹੜੀ ਮੇਰੀ ਇਹਨਾਂ ਤੋਂ ਬੁਲਾਰਿਆਂ ਨੂੰ ਜਿਹੜੀ ਬੇਨਤੀ ਕੀਤੀ ਗਈ ਕਿ ਆਪਾਂ ਲੋਕਾਂ ਨੇ ਕਿਸੇ ਦੇ ਖਿਲਾਫ ਨਹੀਂ ਬੋਲਣਾ, ਉਹ ਖਿਲਾਫ ਬੋਲਣ ਵਾਲੇ ਪਰਲੇ ਪਾਸੇ ਬੈਠੇ ਨੇ, ਉਹਨਾਂ ਨੂੰ ਬੋਲੀ ਜਾਣ ਦਿਓ, ਆਪਾਂ ਆਪਣਾ ਸੰਦੇਸ਼ ਦਿਓ, ਆਪਣਾ ਪ੍ਰੋਗਰਾਮ ਦਿਓ।
ਜੀ,
ਜੇ ਉਹ ਪ੍ਰੋਗਰਾਮ ਤੇ ਲੋਕਾਂ ਦੇ ਪਸੰਦ ਆ ਗਿਆ, ਲੋਕਾਂ ਮੁਤਾਬਕ ਹੋਇਆ, ਸੰਗਤ ਹਮੇਸ਼ਾ ਇੱਕ ਹੀ ਵਿਸਵੇ ਹੈ ਸਿੱਖ ਧਰਮ 'ਚ, ਗੁਰੂ ਸਾਹਿਬ ਨੇ ਸੰਗਤ ਨੂੰ ਵੱਡਾ ਰੂਪ ਦਿੱਤਾ। ਸੋ ਮੈਂ ਇਹ ਗੱਲ ਕਹਾਂ ਜ਼ੋਰ ਸ਼ੋਰ ਦੇ ਨਾਲ, ਇਹਨਾਂ ਨੂੰ ਜੇ ਚੰਗਾ ਪ੍ਰੋਗਰਾਮ ਲੋਕਾਂ ਨੂੰ ਨਾਲ ਜੋੜ ਕੇ ਦੇ ਕੇ ਤਾਂ ਲੋਕਾਂ ਨੂੰ ਇੱਕ ਵਾਰੀ ਫੇਰ ਆਸ ਇਹਨਾਂ ਦੇ ਵਿੱਚੋਂ ਨਜ਼ਰ ਆਉਂਦੀ ਹੈ।
ਜੀ ਬਿਲਕੁਲ ਢਿੱਲੋਂ ਸਾਹਿਬ, ਜਿਸ ਤਰ੍ਹਾਂ ਜ਼ਿਕਰ ਹਮੇਸ਼ਾ ਹੁੰਦਾ ਕਿ ਵੱਖ-ਵੱਖ ਸਟੇਜਾਂ ਦੇ ਉੱਪਰ ਇੱਕ ਨੈਗੇਟਿਵਿਟੀ, ਇੱਕ ਦੂਜੇ ਦੀਆਂ ਲੱਤਾਂ ਖਿੱਚਣ ਦਾ ਕੰਮ ਅਕਸਰ ਹੀ ਚੱਲਦਾ ਰਹਿੰਦਾ, ਪਰ ਇਸ ਸਟੇਜ ਤੇ ਇਹੋ ਜਿਹਾ ਇਸ ਵਾਰ ਕੁਝ ਨਹੀਂ ਸੀ। ਬੜੀ ਸੰਜੀਦਗੀ ਦੇ ਨਾਲ ਕੰਮ ਲਿਆ ਗਿਆ, ਬੜੀ ਸੰਜੀਦਗੀ ਦੇ ਨਾਲ ਇਸ ਸਟੇਜ ਨੂੰ ਸੰਭਾਲਿਆ ਗਿਆ। ਪਰ ਦੂਜੇ ਪਾਸੇ ਗੱਲ ਕਰੀਏ, ਆਮ ਆਦਮੀ ਪਾਰਟੀ ਦੇ ਵੱਲੋਂ ਵੀ ਰੱਖੜ ਪੁੰਨਿਆ ਦੇ ਇਸ ਮੌਕੇ ਤੇ ਇੱਕ ਕਾਨਫਰੰਸ ਹੈ ਜਿਹੜੀ ਉਹ ਕਰਵਾਈ ਗਈ। ਸੋ ਬਾਬਾ ਬਕਾਲਾ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਕਾਨਫਰੰਸ ਹੋਈ, ਉੱਥੇ ਮੁੱਖ ਮੰਤਰੀ ਭਗਵੰਤ ਮਾਨ ਪਹੁੰਚੇ। ਪਰ ਢਿੱਲੋਂ ਸਾਹਿਬ, ਇੱਥੇ ਤਾਂ ਫੇਰ ਉਹੀ ਇੱਕ ਗੇੜਾ ਜਿਹੜਾ ਜਿਵੇਂ ਕਹਿੰਦੇ ਪਿੰਨੇ ਨੂੰ ਵੱਟ ਚੜਾਈ ਜਾਓ, ਚੜਾਈ ਜਾਓ, ਰੱਸੀ ਨਾਲ ਉਹਨੇ ਘੁੰਮੀ ਜਾਣਾ। ਸੋ ਮੁੱਖ ਮੰਤਰੀ ਸਾਹਿਬ ਇੱਥੇ ਵੀ ਉਹ ਪਿੰਨਾ ਹੀ ਘੁਮਾਉਂਦੇ ਨਜ਼ਰ ਆਏ, ਕਿਉਂਕਿ ਜਿਹੜੀਆਂ ਚੀਜ਼ਾਂ ਹੋ ਗਈਆਂ ਤੁਸੀਂ ਇੱਕ ਵਾਰੀ ਬੋਲ ਕੇ ਦੱਸਤੀਆਂ, ਉਹਨਾਂ ਨੂੰ ਵਾਰ-ਵਾਰ ਵਾਰ-ਵਾਰ ਇੱਥੇ ਵੀ ਉਹ ਦੁਹਰਾਉਂਦੇ ਆ ਜਿਹੜੇ ਉਹ ਨਜ਼ਰ ਆਏ ਨੇ ਢਿੱਲੋਂ ਸਾਹਿਬ।
ਦੇਖੋ, ਮੁੱਖ ਮੰਤਰੀ ਸਾਹਿਬ ਜਦੋਂ ਸੱਤਾ 'ਚ ਨਹੀਂ ਹੁੰਦੇ ਸੀ ਤਾਂ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਨਿਸ਼ਾਨਾ ਸਾਧਦੇ ਹੁੰਦੇ ਸੀ। ਉਹੀ ਘਸਿਆ ਪੁਰਾਣਾ ਲੈਕਚਰ, ਉਹੀ ਸਾਰਾ ਕੁਝ, ਇਹੀ ਹਾਲ ਉਹ ਬਾਦਲ ਸਾਹਿਬ ਤੇ ਕਹਿ ਜਾਂਦੇ ਸੀ। ਕਹਿੰਦੇ ਮੋਦੀ ਸਾਹਿਬ ਦਾ ਭਾਸ਼ਣ ਤਾਂ ਲਾਲ ਕਿਲੇ ਦੇ ਕਬੂਤਰਾਂ ਨੂੰ ਵੀ ਯਾਦ ਹੋ ਗਿਆ। ਬੜਾ ਵੱਡਾ ਤੰਜ ਕੱਸਦੇ ਸੀ।
ਜੀ।
ਤੇ ਲੋਕ ਮੁੱਖ ਮੰਤਰੀ ਸਾਹਿਬ ਨੂੰ ਕਹਿੰਦੇ ਆ, ਜਿਹੜੇ ਵਿਰੋਧੀ ਧਿਰਾਂ ਵਾਲੇ ਆ, ਕਹਿੰਦੇ ਮਾਨ ਸਾਹਿਬ ਕੰਮ ਤਾਂ ਤੁਹਾਡਾ ਵੀ ਉਹੀ ਹੈ,
ਬਿਲਕੁਲ
ਉਹੀ ਨੌਕਰੀਆਂ। ਭਾਵੇਂ ਕਹਿੰਦੇ ਆ ਨਾ, ਇੱਕ ਪੰਜਾਬੀ ਦੀ ਕਹਾਵਤ ਹੈ ਕਿ ਘਰ ਦਾਣੇ ਨਹੀਂ ਮਾਂ ਪੀਹਣ ਚੱਲੀ ਹੈ
ਜੀ।
ਤੁਸੀਂ ਵੀ ਉਹੀ, ਪੈਸਿਆਂ ਦੀ ਸਾਡੇ ਕੋਲ ਕੋਈ ਘਾਟ ਨਹੀਂ। ਕਦੇ ਦੱਸ ਵੀ ਦਿਓ ਤੁਹਾਡੇ ਰਾਜ ਦੇ ਵਿੱਚ ਤੁਸੀਂ ਕਰਜ਼ਾ ਕਿੰਨਾ ਕੁ ਚੜ੍ਹਾਤਾ, ਇਹਦਾ ਅੰਕੜਾ ਦੇ ਦਿਓ। ਅਜੇ ਪਿਛਲੇ ਸਾਲ ਤੁਸੀਂ 700 ਕਰੋੜ ਲੈ ਕੇ ਹਟੇ ਹੋ। ਕਿੰਨਾ ਕੁ ਚਿਰ ਤੀਰ ਤੁੱਕੇ ਦੇ ਨਾਲ ਇਹ ਕੰਮ ਚੱਲੂਗਾ? ਜਿੱਥੋਂ ਤੁਸੀਂ ਪੈਸੇ ਕਮਾਉਣੇ ਸੀ ਉਹਦੇ ਤੇ ਸਵਾਲ ਉੱਠਦੇ ਆ ਕਿ ਮਾਈਨਿੰਗ ਤੋਂ ਤੁਸੀਂ ਕਿਹਾ ਸੀ 20,000 ਕਰੋੜ ਰੁਪਈਆ ਇਕੱਠਾ ਕਰ ਲਾਂਗੇ, ਨਾ 33,000, ਮੈਨੂੰ ਤਾਂ ਲੱਗਦਾ 33 ਕਰੋੜ ਵੀ ਨਹੀਂ ਇਕੱਠਾ ਹੋਇਆ ਤੁਹਾਡਾ
ਜੀ।
ਇਹਨਾਂ ਨੇ ਕਿਹਾ ਮਾਨ ਸਾਹਿਬ ਨੇ, ਅਸੀਂ 51 ਨੌਕਰੀਆਂ ਰੋਜ਼ ਦਿੰਨੇ ਆ। ਚੰਗੀ ਗੱਲ ਹੈ ਜੇ ਤੁਸੀਂ ਇਹ ਗੱਲ ਕਰਦੇ ਹੋ। ਜੇ ਪਰਿਵਾਰ ਦਾ ਇੱਕ ਜੀ ਨੌਕਰੀ ਤੇ ਲੱਗਦਾ, ਸਮਝ ਲਓ ਸਾਰੇ ਪਰਿਵਾਰ ਦੇ ਦਿਨ ਫਿਰ ਜਾਂਦੇ ਨੇ। ਉਹ ਕਹਿੰਦੇ ਕਿ ਜਿਹੜਾ ਗੁਰਦੀਪ ਸਿੰਘ ਖੇੜਾ, ਖੈੜਾ ਸ਼ਬਦ ਵੈਸੇ, ਇਹ ਅਕਾਲੀ ਦਲ ਦੀ ਸਟੇਜ ਤੇ ਬੈਠੇ ਸੀਗੇ, ਇਹ ਸੁਖਬੀਰ ਸਿੰਘ ਬਾਦਲ ਨੂੰ ਹੱਲਾਸ਼ੇਰੀ ਦੇ ਰਹੇ ਨੇ।
ਆਪਾਂ ਦੋ ਨਾ ਸਮਝੋ,
ਹੂੰ
ਆਪਾਂ ਤਾਂ ਬਹੁਤ ਅੱਗੇ ਲੰਘ ਜਾਵਾਂਗੇ। ਉਹਨਾਂ ਨੇ ਜੇਲ੍ਹ ਦੇ ਸਫ਼ਰ ਦੀ ਵੀ ਗੱਲ ਕੀਤੀ, ਕਈ ਹੋਰ ਕਹੇ। ਤੇ ਖਹਿੜਾ ਸਾਹਿਬ ਨੂੰ ਇਹ ਪੁੱਛ ਲਓ, ਜਿਹੜੇ ਬੱਜਰ ਗੁਨਾਹ ਦੂਜੀਆਂ ਪਾਰਟੀਆਂ ਕਹਿੰਦੀਆਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੀਤੇ ਨੇ, ਉਹ ਪੰਥਕ ਦੇ ਮੁਤਾਬਕ, ਪੰਥਕ ਸਿਸਟਮ ਦੇ ਮੁਤਾਬਕ ਸਹੀ ਨੇ?
ਹੂੰ
ਜਦੋਂ ਤੱਕ ਤੁਸੀਂ ਜੇ ਕਬੂਤਰ ਅੱਖਾਂ ਬੰਦ ਕਰਕੇ ਸਮਝੇ ਕਿ ਬਿੱਲੀ ਨੂੰ ਦਿਸਣੋਂ ਹਟ ਗਿਆ, ਉਹ ਤਾਂ ਨਹੀਂ ਹੁੰਦਾ। ਜਦੋਂ ਤੱਕ ਤੁਹਾਡਾ ਫਰਜ਼ ਇਹ ਬਣਦਾ ਹੈ, ਉਹ ਕਾਰਨ ਲੱਭੋ ਜਿਨ੍ਹਾਂ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਲੋਕਾਂ ਦੇ ਵਿੱਚੋਂ ਭਰੋਸਾ ਖਤਮ ਹੋ ਗਿਆ।
ਹੂੰ
ਗੁਰੂ ਸਾਹਿਬ ਨੇ ਸੰਗਤ 21 ਵਿਸਵੇ ਕਹੀ ਹੈ ਤੇ ਉਹ ਸੰਗਤ ਤੋਂ ਨਾਰਾਜ਼ ਹੋ ਗਈ ਹੈ, ਸੰਗਤ ਤੋਂ ਪਿੱਛੇ ਹਟ ਗਈ ਹੈ। ਤੇ ਤੁਸੀਂ ਅੱਜ ਵੀ ਕਹੀ ਜਾਂਦੇ ਹੋ ਕਿ ਉਹ ਤਾਂ ਉਹ ਜਿਹੜਾ ਪ੍ਰਦੀਪ ਕਲੇਰ ਹੈ ਉਹ ਤਾਂ ਦੋਖੀ ਹੈ, ਇਹ ਵਿਰੋਧੀ ਜਿਹੜੇ ਨੇ ਬਾਗੀ, ਉਹਨੂੰ ਮੁੱਖ ਰੱਖ ਕੇ ਕਹਿੰਦੇ, ਉਹ ਕਹਿੰਦੇ ਤੂੰ ਇਹ ਦੱਸ ਦੇ ਭਾਈ, ਅਸੀਂ ਮੰਨਦੇ ਹਾਂ ਉਹ ਜਦੋਂ ਤੁਸੀਂ ਆਪਦੇ ਡਰਾਇੰਗ ਰੂਮਾਂ 'ਚ ਉਹਨੂੰ ਬਹਾਉਂਦੇ ਸੀ, ਉਹਨਾਂ ਨੂੰ ਸਿਕਿਉਰਟੀਆਂ ਦਿੰਦੇ ਸੀ, ਉਦੋਂ ਉਹਨੇ ਬੇਅਦਬੀ ਕੀਤੀ ਨਹੀਂ ਸੀ।
ਜੀ। ਹੂੰ
ਤੁਹਾਡੇ ਖੁਫੀਆ ਤੰਤਰ ਨੇ, ਗ੍ਰਹਿ ਮਹਿਕਮਾ ਤੁਹਾਡੇ ਕੋਲ ਸੀ,
ਜੀ,
ਤੇ ਫਿਰ ਤੁਸੀਂ ਕਾਹਦੇ ਵਾਸਤੇ ਘਰਾਂ 'ਚ ਬੁਲਾਉਂਦੇ ਸੀ ਇਹਨਾਂ ਦੋਖੀਆਂ ਨੂੰ?
ਬਿਲਕੁਲ।
ਤੇ ਤੁਸੀਂ ਆਪ ਉਹਨਾਂ ਕੋਲ ਗਏ ਹੋ, ਕਹਿੰਦੇ ਜੀ ਸਰਦਾਰ ਸੁਖਬੀਰ ਸਿੰਘ ਤਾਂ ਗਏ ਨਹੀਂ। ਜੇ ਅਕਾਲੀ ਦਲ ਦਾ ਇਹ ਵੱਡਾ ਟੋਲਾ ਉੱਥੇ ਚਲਿਆ ਗਿਆ, ਉਹ ਕਿਹਦੇ ਕਹਿਣ ਤੇ ਗਿਆ? ਜੇ ਸੁਖਬੀਰ ਸਿੰਘ ਨੇ ਉੱਥੇ ਨਹੀਂ ਭੇਜੇ ਸੀ, ਉਹਨਾਂ ਤੇ ਐਕਸ਼ਨ ਕੀ ਕੀਤਾ? ਤੁਸੀਂ ਪਾਰਟੀ ਸਿਸਟਮ ਦੇ ਉਲਟ ਜਾ ਕੇ ਆਹ ਕੁਛ ਕਰ ਰਹੇ ਹੋ, ਇਹ ਤਾਂ ਕਿਤੇ ਨਹੀਂ ਹੋਈ ਗੱਲ। ਸੋ ਇਸ ਮਾਮਲੇ ਦੇ ਵਿੱਚ ਪ੍ਰਭ ਜੀ, ਜੇ ਤੱਕ ਅਕਾਲੀ ਦਲ ਆਪਣੇ ਅਸਲੀ ਰੰਗ ਰੂਪ, ਅਸਲੀ ਪੰਥਕ ਜਜ਼ਬੇ ਤੇ ਨਹੀਂ ਉਤਰਦਾ, ਸੋਚੋ ਕਿ ਸਾਡੀ ਇਹ ਸਥਿਤੀ ਕਿਉਂ ਖਰਾਬ ਹੋਈ ਹੈ। ਜੇ ਤੁਹਾਨੂੰ ਨਹੀਂ ਪਤਾ ਲੱਗਦਾ, ਕੋਈ ਚਾਰ ਵੱਡੇ ਵਿਦਵਾਨ ਬੁਲਾ ਲਓ ਜਿਹੜੇ ਤੁਹਾਨੂੰ ਸਮਝਾ ਦੇਣ ਕਿ ਤੁਹਾਡੀਆਂ ਆਹ ਬੱਜਰ ਗੁਨਾਹ ਨੇ, ਆਹ ਗਲਤੀਆਂ ਨੇ, ਜਿਹਦੇ ਕਰਕੇ ਸੰਗਤ ਤੋਂ ਬੇਮੁਖ ਹੋ ਗਈ ਹੈ।
ਜੀ
ਜਦੋਂ ਤੱਕ ਸੰਗਤ ਤੁਹਾਨੂੰ ਅਪਣਾਉਂਦੀ ਨਹੀਂ, ਉਦੋਂ ਤੱਕ ਆਪਣਾ ਦੁਬਾਰਾ ਲਾਈਨ ਤੇ ਚੜ੍ਹਨਾ ਉਹ ਥੋੜ੍ਹਾ ਜਿਹਾ ਟੇਢਾ ਲੱਗਦਾ ਹੈ।
ਜੀ। ਢਿੱਲੋਂ ਸਾਹਿਬ, ਪਿਛਲੇ ਦਿਨੀ ਸ਼ਹੀਦ ਜਿਹੜੇ ਈਸੜੂ ਨੇ ਉਹਨਾਂ ਦੀ ਕਾਨਫਰੰਸ ਹੋਈ, ਅੱਜ ਬਾਬਾ ਬਕਾਲਾ ਵਿਖੇ ਕਾਨਫਰੰਸ ਹੋਈ ਤੇ ਕੱਲ੍ਹ ਨੂੰ ਹਰਚੰਦ ਸਿੰਘ ਲੌਂਗੋਵਾਲ ਉਹਨਾਂ ਦੀ ਕਾਨਫਰੰਸ ਹੈ। ਇੱਥੇ ਮੇਰਾ ਸਵਾਲ ਇਹ ਹੈ ਕਿ ਕਾਨਫਰੰਸਾਂ ਲਾਉਂਦੇ, ਸਟੇਜਾਂ ਲਾਉਂਦੇ ਹੋ ਤੁਸੀਂ, ਕਾਨਫਰੰਸਾਂ ਕਰਦੇ ਹੋ, ਦੇਖਿਆ ਜਾਵੇ ਤਾਂ ਇਹ ਸਾਰੀਆਂ ਕਾਨਫਰੰਸਾਂ ਇੱਕ ਧਰਮ ਦੇ ਨਾਲ ਸੰਬੰਧਿਤ ਨੇ। ਚਲੋ ਉਹ ਸ਼ਹੀਦ ਹੋਏ, ਉਹ ਵੀ ਇੱਕ ਵੱਡੀ ਸ਼ਖਸੀਅਤ ਸਨ, ਪਰ ਜਿਸ ਤਰ੍ਹਾਂ ਦੀਆਂ ਸਟੇਜਾਂ ਲੱਗ ਕੇ ਜਿਸ ਤਰ੍ਹਾਂ ਦੇ ਸੰਬੋਧਨ ਇੱਥੋਂ ਹੁੰਦੇ ਨੇ, ਕੀ ਅਸੀਂ ਆਉਣ ਵਾਲੇ ਸਮੇਂ 'ਚ ਇਹੀ ਸੁਣਦੇ ਰਵਾਂਗੇ ਕਿ ਬਾਬਾ ਬਕਾਲਾ ਦੀ ਕੀ ਸ਼ਖਸੀਅਤ ਕੌਣ ਸੀ, ਕੀ ਹੋਇਆ ਸੀ ਉੱਥੇ, ਕੀ ਇਤਿਹਾਸ ਸੀ? ਕੀ ਅਸੀਂ ਉਹਨਾਂ ਚੀਜ਼ਾਂ ਨੂੰ ਸਟੇਜ ਤੇ ਖੜ ਕੇ ਨਹੀਂ ਦੱਸ ਸਕਦੇ? ਚਾਹੇ ਉਹ ਆਮ ਆਦਮੀ ਪਾਰਟੀ ਹੋਵੇ, ਚਾਹੇ ਕਾਂਗਰਸ, ਚਾਹੇ ਅਕਾਲੀ ਦਲ, ਸਾਰਿਆਂ ਨੇ ਇੱਕੋ ਹੀ ਕੰਮ ਫੜਿਆ ਹੋਇਆ ਵੀ ਸਿਰਫ ਔਰ ਸਿਰਫ ਹਰ ਜਗ੍ਹਾ ਤੇ ਜਾ ਕੇ ਸਿਆਸਤ ਕਰਨੀ ਹੈ। ਹਰ ਜਗ੍ਹਾ ਤੇ, ਚਾਹੇ ਤੁਸੀਂ ਧਾਰਮਿਕ ਤੇ ਗਏ ਹੋ, ਜਦੋਂ ਤੁਸੀਂ ਆਪਦੀ ਸਿਆਸਤ ਤੇ ਜਗ੍ਹਾ ਤੇ ਗਏ ਹੋ, ਚਲੋ ਉੱਥੇ ਤਾਂ ਤੁਸੀਂ ਕਰਨੀ ਕਰਨੀ ਹੈ। ਕੀ ਇਹ ਵਾਜਿਬ ਹੈ ਢਿੱਲੋਂ ਸਾਹਿਬ?
ਇਹ ਤਾਂ ਜੇ ਕਿਸੇ ਮਰਨੇ ਤੇ ਵਗ ਜਾਣ, ਉੱਥੇ ਨਹੀਂ ਛੱਡਦੇ।
ਹੂੰ
ਉੱਥੇ ਵੀ ਜੇ ਸਿਆਸਤ ਨਾ ਕਰਨ ਤੇ ਮੇਰਾ ਤਾਂ ਨਹੀਂ ਖਿਆਲ ਇਹਨਾਂ ਦੀ ਰੋਟੀ ਹਜਮ ਹੁੰਦੀ ਹੈ।
ਜੀ।
ਇੱਕ ਦਿਨ ਦੇ ਵਿੱਚ ਇਹ 10 ਥਾਵਾਂ ਤੇ ਜਾਂਦੇ ਆ, ਕਿਤੇ ਗਮੀ ਹੁੰਦੀ ਹੈ, ਕਿਤੇ ਸੋਗ ਹੁੰਦਾ।
ਹੂੰ
ਜਿਹੜੇ ਕੱਲ ਹੈ ਉਹ ਦੋ ਪਾਰਟੀਆਂ ਕਰ ਰਹੀਆਂ ਨੇ, ਇੱਕ ਦਾਗੀ ਤੇ ਦੂਜਿਆਂ ਨੂੰ ਬਾਗੀ ਕਹਿੰਦੇ ਆ।
ਹੂੰ ਜੀ।
ਅੱਜ ਵਾਲੀ ਦੇ ਵਿੱਚ ਤਾਂ ਮੁੱਖ ਮੰਤਰੀ ਸਾਹਿਬ ਵੀ ਗਏ ਸੀ, ਪਰ ਮੁੱਖ ਮੰਤਰੀ ਸਾਹਿਬ ਦਾ ਜਿਹੜੀ ਡੀ ਬਣਾਈ ਗਈ, ਆਮ ਡੀ ਨਾ 10 ਫੁੱਟ ਤੇ ਹੁੰਦੀ ਹੈ ਵੱਧ ਤੋਂ ਵੱਧ, ਜਾਂ 15 ਫੁੱਟ ਤੇ।
ਬਿਲਕੁਲ। ਜੀ।
ਮੇਰੇ ਹਿਸਾਬ ਨਾਲ ਜਿੱਦਾਂ ਦੀ ਮੈਂ ਉਹ ਦੇਖ ਰਿਹਾ ਸੀ ਪਿਕਚਰ ਦੇ ਵਿੱਚ, ਉਹ ਘੱਟੋ ਘੱਟ 100 ਫੁੱਟ ਤੇ ਹੋਣੀ ਹੈ।
ਹੂੰ
ਇਹ ਜਿਹੜੀਆਂ ਏਜੰਸੀਆਂ ਨਾਲ ਤੁਰੀਆਂ ਫਿਰਦੀਆਂ ਨਾ, ਇਹ ਮੁੱਖ ਮੰਤਰੀ ਨੂੰ ਡਰਾ ਦਿੰਦੀਆਂ ਨੇ।
ਹੂੰ
ਇਹ ਚੀਜ਼ਾਂ ਜੇ ਸੁਰੱਖਿਆ ਸਭ ਤੋਂ ਘੱਟ ਕਿਸੇ ਨੇ ਕੀਤੀ ਸੀ ਸ਼ੁਰੂਆਤੀ ਦੌਰ ਦੇ ਵਿੱਚ, ਕੈਪਟਨ ਅਮਰਿੰਦਰ ਸਿੰਘ ਕੋਈ ਬਹੁਤੀ ਪਰਵਾਹ ਨਹੀਂ ਸੀ ਕਰਦੇ।
ਜੀ।
ਪਟਿਆਲੇ ਦੇ ਵਿੱਚ ਪੋਲੋ ਗਰਾਊਂਡ ਦੇ ਵਿੱਚ ਹਿੰਦ ਪਾਕ ਕਬੱਡੀ ਮੈਚ ਹੋਏ, ਉਹ ਮੋਤੀ ਬਾਗ ਤੋਂ ਦੋਨੇ ਭਰਾ ਇੱਕ ਗੱਡੀ 'ਚ ਬਹਿ ਕੇ ਆ ਗਏ।
ਹੂੰ
ਸਟੇਜ ਤੇ ਆ ਕੇ ਬੈਠੇ, ਜਿਹੜਾ ਇੰਸਪੈਕਟਰ ਉੱਥੇ ਡਿਊਟੀ ਤੇ ਖੜਾ ਸੀ ਉਹਨੇ ਨਾਲ ਦੀ ਨਾਲ ਆਪਣੇ ਡੀਐਸਪੀ ਨੂੰ ਦੱਸਿਆ। ਡੀਐਸਪੀ ਨੇ ਐਸਪੀ ਸਿਟੀ ਨੂੰ, ਐਸਪੀ ਸਿਟੀ ਨੇ ਐਸਐਸਪੀ ਨੂੰ, ਅਮਰਦੀਪ ਰਾਏ ਹੁੰਦੇ ਸੀ।
ਜੀ।
10 ਮਿੰਟਾਂ 'ਚ ਉੱਥੇ ਪੁਲਿਸ ਛਾਉਣੀ ਬਣ ਗਈ।
ਹੂੰ
ਤੇ ਕੈਪਟਨ ਸਾਹਿਬ ਅਸੀਂ ਉੱਥੇ ਖੜੇ ਸੀ, ਕਹਿੰਦੇ ਅਮਰਦੀਪ ਜੀ ਇੱਧਰ ਆਓ, ਲੋਕਾਂ ਨੂੰ ਖੇਡਾਂ ਦਾ ਆਨੰਦ ਲੈ ਲੈਣ ਦਿਓ, ਕੋਈ ਗੋਲੀ ਨਹੀਂ ਵੱਜਦੀ ਸਾਡੇ, ਤੁਸੀਂ ਆਹ ਸਾਰਾ ਆਪਦਾ ਢਮਟਮਾ ਲੈ ਕੇ ਜਾਓ, ਕੰਮ ਕਰੋ ਲੋਕਾਂ ਦੇ, ਇੱਥੇ ਜੇ ਬਾਹਲਾ ਕਰਦੇ ਹੋ ਇੱਕ ਡੀਐਸਪੀ ਛੱਡ ਜਾਓ।
ਹੂੰ ਜੀ।
ਇਹੀ ਹਾਲ ਚਰਨਜੀਤ ਸਿੰਘ ਚੰਨੀ ਦਾ ਸੀ।
ਹੂੰ
ਚਰਨਜੀਤ ਸਿੰਘ ਚੰਨੀ ਦਾ ਤਾਂ ਇਹ ਨਹੀਂ ਪਤਾ ਸੀ ਵੀ ਕਿੱਥੇ ਉਹ ਬੱਕਰੀ ਚੋਣ ਲੱਗ ਜੇ ਤੇ ਕਿੱਥੇ ਬੱਚਿਆਂ ਨੂੰ ਉੱਡਣ ਖਟੋਲੇ ਦੇ ਵਿੱਚ ਝੂਟੇ ਦੇਣ ਲੱਗ ਜੇ।
ਹੂੰ ਜੀ।
ਉਹਨਾਂ ਦਿਨਾਂ ਦੇ ਵਿੱਚ ਮੇਰੀ ਮੁਲਾਕਾਤ ਹੋਈ, ਮੈਂ ਕਿਹਾ ਤੁਸੀਂ ਇੰਨੇ ਬੰਦੇ ਲਈ ਫਿਰਦੇ ਹੋ? ਕਹਿੰਦੇ ਜੀ ਹਟਦੇ ਨਹੀਂ, ਮੈਂ ਤਾਂ ਬਹੁਤ ਘਟਾਤੇ ਨੇ, ਮੈਂ ਤਾਂ ਅੱਧੇ ਤੋਂ ਵੱਧ ਖਤਮ ਕਰਤੇ ਨੇ।
ਹੂੰ
ਜਦੋਂ ਤੁਸੀਂ ਚੋਣਾਂ ਲੜਦੇ ਹੋ ਵਿਰੋਧੀ ਧਿਰ 'ਚੋਂ, ਤੁਸੀਂ ਤੰਜ ਕੱਸਦੇ ਹੋ, ਤੇ ਜਦੋਂ ਤੁਸੀਂ ਸੱਤਾ 'ਚ ਆ ਜਾਂਦੇ ਹੋ ਤੇ ਉਹੀ ਤੰਤਰ ਸਾਰਾ ਤੁਹਾਡੇ ਦੁਆਲੇ ਆ ਜਾਂਦਾ। ਜਿਹੜੇ ਆਮ ਲੋਕ ਹੈ, ਆਮ ਲੋਕ ਦੀ ਥਾਂ ਤੇ ਖਾਸ। ਇਹਨਾਂ ਨੇ ਤਾਂ ਕਿਹਾ ਸੀ ਕਿ ਅਸੀਂ ਤਾਂ ਜੀ ਲੋਕਾਂ ਦੇ ਘਰਾਂ 'ਚੋਂ ਸਰਕਾਰਾਂ ਚਲਾਵਾਂਗੇ, ਆਮ ਲੋਕਾਂ ਦੇ ਮੁੰਡੇ ਹੈ, ਤੇ ਕਿੰਨਾ ਕੁ ਇਹ ਆਮ ਨੇ ਉਹ ਸਾਰਿਆਂ ਦੇ ਸਾਹਮਣੇ ਹੈ।
ਜੀ। ਹੂੰ
ਉਹ ਜਿਹੜਾ ਇਲਜ਼ਾਮ ਲੱਗਿਆ ਮੁੱਖ ਮੰਤਰੀ ਤੇ ਕਿ ਉੱਥੇ ਬੁਲਟ ਪ੍ਰੂਫ ਸ਼ੀਸ਼ੇ 'ਚ ਬੋਲੇ, ਹੁਣ ਅੱਜ ਬੁਲਟ ਪ੍ਰੂਫ ਸ਼ੀਸ਼ਾ ਲੱਗਿਆ ਸੀ।
ਜੀ। ਹੂੰ
ਉਸੇ ਦਿਨ ਹੀ ਜਦੋਂ ਇਹਨਾਂ ਨੇ ਪਰੇਡ ਦਾ ਨਿਰੀਖਣ ਕੀਤਾ ਥੱਲੇ ਜਾ ਕੇ, ਉਦੋਂ ਸ਼ੀਸ਼ਾ ਲੱਗਿਆ ਸੀ।
ਲੱਗਿਆ ਸੀ।
ਆਪਣੀ ਚੀਜ਼ ਦੇ ਵਿੱਚ ਆਪ ਹੀ ਨਾ ਫਸੋ ਮਾਨ ਸਾਹਿਬ, ਤੁਸੀਂ ਤਾਂ ਲੋਕਾਂ ਦੇ ਹੋ, ਤੁਸੀਂ ਤਾਂ ਲੋਕਾਂ ਦੇ ਮੁੱਦੇ ਚੱਕ ਚੱਕ ਕੇ ਲੋਕਾਂ ਮਤਲਬ ਬੜੇ ਤਰੀਕੇ ਦੇ ਨਾਲ ਲੋਕਾਂ 'ਚ ਲੈ ਕੇ ਜਾਂਦੇ ਸੀ, ਤੇ ਅੱਜ ਤੁਸੀਂ ਉਹ ਕੁਝ ਕਰੋ ਤੇ ਫਿਰ ਲੋਕ ਪੰਜਾਬ ਦੇ ਭਰੋਸਾ ਕਿਹੜੇ ਬੰਦੇ ਤੇ ਕਰਨਗੇ, ਕਿਹੜੀ ਪਾਰਟੀ ਤੇ ਕਰਨਗੇ? ਉਹੀ ਹਾਲ ਉਕੜੂ, ਉਹੀ ਬੁੜੀ ਦਾ ਹੰਗਾਮਾ, ਹੋਰ ਇਹਦੇ ਵਿੱਚ ਕੁਝ ਨਹੀਂ। ਜਿਹੜਾ ਕੁਝ ਪਿਛਲੇ ਕਰਦੇ ਸੀ, ਕੁਝ ਚੀਜ਼ ਨਹੀਂ ਬਦਲੀ, ਬਦਲਿਆ ਤਾਂ ਚਿਹਰੇ ਬਦਲੇ ਨੇ।
ਜੀ ਢਿੱਲੋਂ ਸਾਹਿਬ, ਗੱਲ ਕਰਾਂਗੇ ਜ਼ਿਮਨੀ ਚੋਣ ਦੀ। ਪੰਜਾਬ ਦੀ ਜ਼ਿਮਨੀ ਚੋਣ ਬੇਸ਼ੱਕ ਹਲੇ ਐਲਾਨ ਨਹੀਂ ਹੋਇਆ, ਪਰ ਸਰਗਰਮੀਆਂ ਪੂਰੀਆਂ ਬਣ ਗਈਆਂ ਨੇ। ਗਿੱਦੜਬਾਹਾ ਦੇ ਵਿੱਚ ਪੂਰੀ ਤਰ੍ਹਾਂ ਨਾਲ ਮਾਹੌਲ ਗਰਮ ਹੈ ਤੇ ਦੂਜੇ ਪਾਸੇ ਗੱਲ ਕਰੀਏ ਤਾਂ ਕਹਿੰਦੇ ਇਸ ਵਾਰ ਜ਼ਿਮਨੀ ਚੋਣ ਦੇ ਵਿੱਚ ਕਈ ਪੁਰਾਣੇ ਨਜ਼ਾਰੇ ਨੇ ਜਿਹੜੇ ਉਹ ਵੇਖਣ ਨੂੰ ਮਿਲ ਸਕਦੇ ਨੇ। ਕੀ ਕਹਿਣਾ ਚਾਹੋਗੇ, ਜ਼ਿਮਨੀ ਚੋਣ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਸੁਖਬੀਰ ਸਿੰਘ ਬਾਦਲ ਉੱਥੇ ਕਈ ਪਿੰਡਾਂ ਦੇ ਵਿੱਚ ਜਾ ਆਏ ਨੇ ਲੰਘੇ 2 ਦਿਨਾਂ 'ਚ, ਬਾਰ ਤੇ ਐਤਵਾਰ ਨੂੰ।
ਜੀ।
ਅਮਰਿੰਦਰ ਸਿੰਘ ਰਾਜਾ ਵੜਿੰਗ ਉੱਥੋਂ ਜਿੱਤੇ ਵੇ ਹੈ, ਉਹਨਾਂ ਦਾ ਵੀ ਸੰਬੰਧ ਸਿੱਧਾ ਹੈ। ਆਮ ਆਦਮੀ ਪਾਰਟੀ ਵਾਲੇ ਵੀ 2-3 ਬੰਦਿਆਂ ਤੇ ਨਿਸ਼ਾਨਾ ਜਾਂ ਸਾਧੀ ਬੈਠੇ ਹੈ। ਇੱਕ ਤਾਂ ਉਹ ਰਾਜ ਬਲਵਿੰਦਰ ਸਿੰਘ ਹੈ, ਇੱਕ ਵੱਡੇ ਆਗੂ ਦਾ ਮੁੰਡਾ ਪੁਲਿਸ ਚੋਂ ਰਿਟਾਇਰ ਹੋਇਆ ਹੈ। ਇਸੇ ਤਰ੍ਹਾਂ ਇਹਨਾਂ ਦਾ ਇੱਕ ਹਲਕਾ ਇੰਚਾਰਜ ਹੈ, ਇੱਕ ਕੌਣੀ ਸਾਹਿਬ ਨੇ, ਉਹਨਾਂ ਤੇ ਨਜ਼ਰ ਜੀ ਮਾਰਦੇ ਫਿਰਦੇ ਹੈ।
ਹੂੰ।
ਅਜੇ ਇਹ ਨਹੀਂ ਪਤਾ ਸਰਬਜੀਤ ਸਿੰਘ ਹੋਰੀ ਪੰਥਕ ਦਲ ਜਿਨ੍ਹਾਂ ਦਾ ਐਡਾ ਵੱਡਾ ਇਕੱਠ ਹੈ, ਉਹ ਕਿਹਨੂੰ ਲੈ ਕੇ ਆਉਂਦੇ ਨੇ, ਹਾਂ ਆਉਣਗੇ, ਕਿਉਂ ਨਹੀਂ ਆਉਣਗੇ?
ਮੈਦਾਨ ਚ ਆ ਜਾਣ। ਜੀ।
ਜਦੋਂ ਉਹਨਾਂ ਨੇ ਅੱਜ ਬੜਾ ਵੱਡੇ ਪੱਧਰ ਤੇ ਐਲਾਨ ਕਰਤਾ ਕਿ ਵੋਟਾਂ ਬਣਵਾਓ ਸ਼੍ਰੋਮਣੀ ਕਮੇਟੀ ਦੀਆਂ,
ਹੂੰ।
ਇਹਨਾਂ ਨੇ ਜਿਹੜਾ ਸ਼ਬਦ ਵਰਤਿਆ ਉੱਥੇ ਉਹ ਮੈਂ ਨਹੀਂ ਵਰਤਦਾ। ਇਹ ਤਾਂ ਹੀ ਇੱਥੋਂ ਕੱਢੇ ਜਾਣਗੇ, ਕਿਸੇ ਵੇਲੇ ਗੁਰੂ ਸਾਹਿਬ ਨੇ ਮਸੰਦ ਕੱਢੇ ਸੀ।
ਹੂੰ।
ਸੋ ਉਹਦੇ ਵਿੱਚ ਭਾਈ ਸਰਬਜੀਤ ਸਿੰਘ ਨੇ ਕਹਿ ਦਿੱਤਾ ਹੈਗਾ। ਉੱਥੇ ਦਾ ਜਿਹੜੀ ਨਿਰਾਲੀ ਹੈ, ਤੁਸੀਂ ਜਿਹੜੀ ਪਹਿਲੀ ਚੋਣ ਮੇਰਾ ਖਿਆਲ 1994 ਸੀ, ਕਿਉਂਕਿ 95 31 ਜੁਲਾਈ ਨੂੰ ਨਾ 31 ਅਗਸਤ ਨੂੰ ਉਸ ਵੇਲੇ ਦੇ ਮੁੱਖ ਮੰਤਰੀ ਬੇਅੰਤ ਸਿੰਘ ਇਸ ਦੁਨੀਆ ਤੇ ਨਹੀਂ ਰਹੇ ਸੀ। ਉੱਥੇ ਉਹਨਾਂ ਨੇ ਇਸ ਤਰੀਕੇ ਨਾਲ ਚੋਣ ਲੜੀ। ਦੋ ਆਗੂ ਇਹੋ ਜਿਹੇ ਸੀ ਜਿਨ੍ਹਾਂ ਦੇ ਦਿਲ ਬਹੁਤ ਕਮਜ਼ੋਰ ਸੀ ਆਰਥਿਕ ਪੱਖੋਂ।
ਹੂੰ।
ਉਹਨਾਂ ਦੀ ਡਿਊਟੀ ਸੀ ਗਿੱਦੜਬਾਹੇ ਦੇ ਵਿੱਚ, ਜਿਹੜਾ ਲੰਗਰ ਉੱਥੇ ਬਾਕੀ ਵਰਤਾਇਆ ਉੱਥੇ ਕਮੀ ਰਹਿ ਗਈ ਤੇ ਇੱਕ ਮੁਲਾਜ਼ਮਾਂ ਨੂੰ ਉਸ ਵੇਲੇ ਦਾ ਵਿੱਤ ਮੰਤਰੀ ਡਾਕਟਰ ਕੇਵਲ ਕ੍ਰਿਸ਼ਨ ਇੱਥੇ ਹੀ ਪਟਿਆਲੇ ਦੇ ਵਿੱਚ ਥਾਪਰ ਯੂਨੀਵਰਸਿਟੀ 'ਚ ਸਾਡੇ ਸਵਾਲਾਂ ਦੇ ਜਵਾਬ ਦਿੰਦਾ ਕਹਿ ਗਿਆ, ਅਸੀਂ ਡੀਏ ਦੀ ਕਿਸ਼ਤ ਹਾਲੇ ਮੁਲਾਜ਼ਮਾਂ ਨੂੰ ਨਹੀਂ ਦੇਣੀ।
ਜੀ। ਹੂੰ।
ਉਹ ਚੀਜ਼ ਜੜ੍ਹਾਂ 'ਚ ਬਹਿ ਗਈ। ਸੋ ਉਹ ਇਹ ਕਹਿੰਦੇ ਨੇ ਕਿ ਇੱਕ ਵਾਰੀ ਫੇਰ ਨਜ਼ਾਰਾ ਹੋਏਗਾ, ਕਿਉਂਕਿ ਪਹਿਲੀ ਵਾਰ ਮਨਪ੍ਰੀਤ ਸਿੰਘ ਬਾਦਲ ਉਸ ਚੋਣ ਦੇ ਵਿੱਚ 30 ਸਾਲ ਪਹਿਲਾਂ ਮੈਦਾਨ 'ਚ ਆਇਆ ਸੀ।
ਹੂੰ।
ਸੁਖਬੀਰ ਸਿੰਘ ਬਾਦਲ ਨੇ ਸਟੇਜ ਤੋਂ ਕਿਹਾ, ਕੱਲ੍ਹ ਵੀ ਕਿਹਾ ਉੱਥੇ, ਕਿ ਤੁਸੀਂ ਗਿੱਦੜਬਾਹੇ ਵਾਲਿਆਂ ਨੇ ਸਾਨੂੰ ਜਿਤਾਇਆ, ਅਸੀਂ 97 ਦੇ ਵਿੱਚ ਸਰਕਾਰ ਬਣਾ ਲਈ। ਉਹ ਹੁਣ ਵੀ ਉੱਥੇ ਨਿਹੋਰਾ ਮਾਰਦੇ ਐ, ਤੁਸੀਂ ਸਾਨੂੰ ਜਿਮਨੀ ਚੋਣ ਜਿਤਾ ਦਿਓ ਤੇ 27 ਦੇ ਵਿੱਚ ਤੁਹਾਡੀ ਸਰਕਾਰ ਆ ਜਾਵੇਗੀ। ਪੰਥਕ ਸ਼ਬਦ ਵਰਤਦੇ ਆ, ਮੇਰਾ ਖਿਆਲ ਇਹ ਸ਼ਬਦ ਜੇ ਉਹ ਛੱਡ ਦੇਣ ਤਾਂ ਚੰਗੀ ਗੱਲ ਹੈ, ਕਿਉਂਕਿ ਜੋ ਪੰਥਕ ਰਹੁ ਰੀਤਾਂ ਨੇ ਉਹ ਇਸ ਪਾਰਟੀ ਕੋਲੇ ਹੈ ਨਹੀਂ।
ਜੀ, ਹੈ ਨਹੀਂ ਹੈ ਫਿਲਹਾਲ। ਜੀ ਢਿੱਲੋਂ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ, ਦਰਸ਼ਕਾਂ ਦੇ ਨਾਲ ਗੱਲਬਾਤ ਕੀਤੀ ਤੇ ਜਿਹੜੇ ਕੀਮਤੀ ਆਪਣੇ ਵਿਚਾਰ ਨੇ ਜਾਂ ਤੁਹਾਡੇ ਕੋਲ ਜਿੰਨੀ ਜਾਣਕਾਰੀ ਹੈ ਸਾਂਝੀ ਕੀਤੀ, ਉਹਦੇ ਲਈ ਬਹੁਤ ਬਹੁਤ ਸ਼ੁਕਰੀਆ।
ਬਹੁਤ ਮਿਹਰਬਾਨੀ।
ਜੀ। ਸੋ ਇਹ ਸਨ ਸਾਡੇ ਨਾਲ ਜਸਪਾਲ ਸਿੰਘ ਢਿੱਲੋਂ, ਜਿਨ੍ਹਾਂ ਨੇ ਆਪਣੇ ਤਜਰਬੇ ਦੱਸੇ, ਜਿਨ੍ਹਾਂ ਨੇ ਆਪਣੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ। ਉਮੀਦ ਹੈ ਤੁਹਾਨੂੰ ਪ੍ਰੋਗਰਾਮ ਜਿਹੜਾ ਉਹ ਪਸੰਦ ਜ਼ਰੂਰ ਆਇਆ ਹੋਵੇਗਾ। ਤੁਸੀਂ ਕਮੈਂਟ ਸੈਕਸ਼ਨ ਦੇ ਜ਼ਰੀਏ ਇਸ ਸਿਆਸਤ ਬਾਰੇ ਕੀ ਸੋਚਦੇ ਹੋ ਜ਼ਰੂਰ ਦੱਸੋ। ਕੀ ਇਸ ਤਰ੍ਹਾਂ ਦੀਆਂ ਕਾਨਫਰੰਸਾਂ ਜਿਹੜੀਆਂ ਹੋ ਰਹੀਆਂ ਨੇ ਇਹਨਾਂ ਤੇ ਸਿਆਸਤ ਕਰਨੀ ਜ਼ਰੂਰੀ ਹੈ? ਕੀ ਅਸੀਂ ਧਾਰਮਿਕ ਕਾਨਫਰੰਸਾਂ ਨੂੰ ਧਾਰਮਿਕ ਨਹੀਂ ਰੱਖ ਸਕਦੇ? ਜਾਂ ਫਿਰ ਦੂਜੇ ਪਾਸੇ ਗੱਲ ਕਰੀਏ ਤਾਂ ਜ਼ਿਮਨੀ ਚੋਣਾਂ ਜਿਹੜੀਆਂ ਪੰਜਾਬ 'ਚ ਹੋਣੀਆਂ ਨੇ, ਤੁਹਾਨੂੰ ਕੀ ਲੱਗਦਾ ਹੈ ਕਿ ਮਨਪ੍ਰੀਤ ਬਾਦਲ ਹੁਣੀ ਇਸ ਵਾਰ ਮੈਦਾਨ 'ਚ ਆਉਣਗੇ? ਜੇ ਆਉਣਗੇ ਤਾਂ ਸਭ ਤੋਂ ਵੱਡਾ ਸਵਾਲ ਹੈ ਕਿ ਕਿਹੜੀ ਪਾਰਟੀ ਵੱਲੋਂ ਆਉਣਗੇ? ਸੋ ਇਸੇ ਤਰ੍ਹਾਂ ਕੱਲ੍ਹ ਮੁੜ ਤੋਂ ਹਾਜ਼ਰ ਹੋਵਾਂਗੇ, ਮੈਨੂੰ ਦਿਓ ਆਗਿਆ, ਧੰਨਵਾਦ।